ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਉਹ ਯਾਰ ਇਦਾਂ ਥੋੜੀ ਬੰਦਾ
ਨਾ ਕਰਿਆ ਕਰ ਇਦਾਂ ਯਾਰ, ਐਵੇਂ ਨਿਆਣਿਆਂ ਦੀ ਗੱਲਾਂ।
ਜੱਟੋ ਅੱਗੇ ਜੱਟ ਉਧਰ ਆ ਗਿਆ।
ਮੈਂ ਕਿਹਾ ਸਾਰੇ ਇੱਕ ਇੱਕ ਇਦਾਂ ਨਹੀਂ, ਬਸ ਸਾਰੇ ਖੁੱਲ ਕੇ ਫੋਟੋ ਚੰਗੀ ਆਵੇ। ਆਓ ਸਾਰੇ ਜਣੇ ਆਓ, ਖੁੱਲੇ ਮਾੜੇ ਖੁੱਲੇ ਡੁੱਲੇ ਜਾਓ, ਸਾਰੇ ਹੋਰ ਪਿੱਛੇ ਜਾਓ।
ਪਾਣੀ ਪੀਣਾ ਪਹਿਲਾਂ ਕਿ ਠੰਡਾ? ਕੋਲਡ ਡਰਿੰਕ ਤੇ ਪਾਣੀ ਉਹ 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 ਪਹਿਲਾਂ ਮਰਨਾ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬਹੁਤ ਹਸਤੀਆਂ ਬੈਠੀਆਂ ਨੇ, ਸਾਡੇ ਸਤਿਕਾਰਯੋਗ ਅੰਕਲ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਾਡੇ ਬ੍ਰਿਜਮੋਹਨ ਭੱਟੀ ਜੀ, ਭੱਲਾ ਸਾਹਿਬ ਬੈਠੇ ਨੇ ਸ਼ਿਕਾਰੇ ਤੋਂ, ਇੱਧਰ ਮੇਰੇ ਵੀਰ ਐਨ ਆਰ I Rupinder Singh Romi ਮਾੜੀ ਟਾਂਡਾ ਕਲਿਆਣ ਜੀ, ਹੋਰ ਦਰਜਾ ਬਦਰਜਾ ਰਾਜਵੀਰ ਬੈਠੇ ਨੇ ਸਾਡੇ ਵੀਰ ਜੀ। ਬਹੁਤ ਹੀ ਤੁਹਾਡਾ ਇੱਥੇ ਆਇਆਂ ਤੇ ਜੀ ਆਇਆਂ ਨੂੰ। ਇੱਕ ਜੈਕਾਰਾ ਜ਼ੋਰਦਾਰ ਲਗਾਵਾਂਗੇ, ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਨਹੀਂ, ਜੋਸ਼ ਨਹੀਂ ਉਹ ਜੇ ਪਤਾ ਚੱਲੇ ਅਸੀਂ ਮਾਤਾ ਦੀਆਂ ਲੈਣ ਦੁਆਵਾਂ, ਖੁਸ਼ੀਆਂ ਪ੍ਰਾਪਤ ਕਰਨ ਚੱਲੇ ਆ। ਬੁੱਝੇ ਬੁੱਝੇ ਜੇ ਇਦਾਂ ਗੱਲ ਨਹੀਂ ਬਣਨੀ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਰੇ ਕੁਝ ਵੱਡੇ ਵੀਰ, ਕੁਝ ਛੋਟੇ ਵੀਰ, ਜਿਹਨਾਂ ਵਿੱਚ ਸਾਡੇ ਵਿੱਕੀ ਭਾਜੀ ਵਸੀਕੇ ਵਾਲੇ, ਉਹਨਾਂ ਦੀ ਸਾਰੀ ਫੈਮਿਲੀ, ਜੱਟ ਭਾਜੀ, ਕੌਸ਼ਲਪੁਰੀ, ਕਮਲ ਭੱਲਾ ਜੀ, ਮੇਰਾ ਬਹੁਤ ਖਾਸ ਦੋਸਤ ਵਿਕਾਸ ਵਿੱਕੀ ਕਿਰਾਨਾ ਸਟੋਰ, ਸੋ ਅਜੀਤਪਾਲ ਜੀ, ਸਾਰੇ ਜਿੰਨੇ ਵੀ ਮੇਰੇ ਵੀਰ ਨੇ ਹਰ ਸਾਲ ਉਪਰਾਲਾ ਕਰਦੇ ਨੇ, ਇੱਥੋਂ ਸ਼੍ਰੀ ਹਰਗੋਬਿੰਦਪੁਰ ਦੀ ਸੰਗਤ ਨੂੰ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਵਾਉਣ ਵਾਸਤੇ ਲੈ ਕੇ ਜਾਂਦੇ ਨੇ ਤੇ ਖੁਸ਼ੀਆਂ ਮਾਤਾ ਚਿੰਤਪੁਰਨੀ ਸਾਰਿਆਂ ਦੇ ਝੋਲੀਆਂ ਭਰਦੀ ਹੈ ਖੁਸ਼ੀਆਂ ਦੇ ਨਾਲ। ਉਸੇ ਤਰ੍ਹਾਂ ਇਸ ਵਾਰ ਵੀ ਸਾਰੇ ਸਾਂਝੇ ਉਪਰਾਲੇ ਦੇ ਨਾਲ, ਜਿਹਦੇ ਵਿੱਚ ਇਹਨਾਂ ਨੇ ਉਪਰਾਲਾ ਕੀਤਾ, ਉਹਦੇ ਵਿੱਚ ਮੇਰੇ ਵੀਰ ਰੁਪਿੰਦਰ ਰੋਮੀ ਜੀ ਨੇ ਵੀ ਸਾਥ ਦਿੱਤਾ ਤੇ ਅੱਜ ਉਹ ਦਿਨ ਆਇਆ ਕਿ ਸਾਰੀ ਸੰਗਤ ਨੂੰ ਮਾਤਾ ਜੀ ਦੇ ਦਰਸ਼ਨ ਕਰਵਾਉਣ ਜਾ ਰਹੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹ ਮਹਾਨ ਕੰਮ ਕਰ ਰਹੇ ਨੇ, ਉਹ ਵਧੀਆ ਕੰਮ ਕਰ ਰਹੇ ਨੇ। ਜੇ ਕੋਈ ਕੋਈ ਵੀਰ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੇ ਕੋਲ ਇੰਨੀ ਅਪਰੋਚ ਨਹੀਂ ਹੁੰਦੀ ਕਿ ਉਹ ਮਾਤਾ ਦੇ ਦਰਸ਼ਨਾਂ ਲਈ ਜਾ ਸਕਣ। ਸੋ ਬਹੁਤ ਵਧੀਆ ਕੰਮ ਹੈ। ਮਾਤਾ ਚਿੰਤਪੁਰਨੀ ਜੀ ਇਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣ ਤੇ ਹਰ ਸਾਲ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਇੰਨੀਆਂ ਕੁ ਬੇਨਤੀਆਂ ਦੇ ਨਾਲ, ਦੁਆਵਾਂ ਦੇ ਨਾਲ ਹੁਣ ਅਸੀਂ ਬੱਸਾਂ ਦੀ ਰਵਾਨਗੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਬਹੁਤ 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 ਮੁਬਾਰਕਾਂ ਕਿ ਤੁਸੀਂ ਅੱਜ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ। ਧੰਨਵਾਦ।
ਤੁਹਾਨੂੰ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਪਤਾ ਕਿ ਮਾਂ ਚਿੰਤਪੁਰਨੀ ਦਾ ਮੇਲਾ ਜਿਹੜਾ ਥੋੜੇ ਦਿਨਾਂ ਨੂੰ ਆ ਰਿਹਾ, ਉਹਦੇ ਸੰਬੰਧ ਵਿੱਚ ਕਮਲ ਹੋਣੀ, ਪੁਰੀ ਸਾਹਿਬ ਔਰ ਜੱਟ ਹੋਣੀ ਹੈ, ਸਾਰੀ ਜਿਹੜੀ ਕਮੇਟੀ ਆ, ਹਰ ਸਾਲ ਫ੍ਰੀ ਯਾਤਰਾ ਦੇ ਸੰਬੰਧ ਵਿੱਚ ਬੱਸਾਂ ਤੋਰਦੀ ਹੈ। ਇਸ ਵਾਰ ਵੀ ਇਹਨਾਂ ਨੇ ਤਿੰਨ ਬੱਸਾਂ ਦਾ ਪ੍ਰਬੰਧ ਕੀਤਾ। ਬਹੁਤ ਵਧੀਆ ਗੱਲ ਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਵੀ ਇਹ ਐਸੇ ਨੇਕ ਕੰਮ ਇਹ ਬੱਚੇ ਕਰਦੇ ਆ। ਪਰਮਾਤਮਾ ਇਹਨਾਂ ਦਾ ਹੌਸਲਾ ਅਫਜ਼ਾਈ ਕਰੇ, ਅੱਗੇ ਤੋਂ ਹੋਰ ਵੀ ਇਹ ਪਰਮਾਤਮਾ ਦੇ ਨਾਲ ਜੁੜਨ। ਜੈ ਮਾਤਾ।
ਹੈਲੋ, ਸਾਰੀ ਸੰਗਤ ਨੂੰ ਪਹਿਲਾਂ ਤੇ ਮੇਰੇ ਤੋਂ ਜੈ ਮਾਤਾ ਦੀ, ਜੈਕਾਰਾ ਲਾਵਾਂਗੇ। ਬੋਲ ਚਿੰਤਪੁਰਨੀ ਮਹਾਮਾਈ ਕੀ ਜੈ, ਚਿੰਤਪੁਰਨੀ ਮਹਾਮਾਈ ਕੀ ਜੈ। ਆਦਰਨੀय ਮੇਰੇ ਵੱਡੇ ਜੀ ਸਾਬਕਾ ਚੇਅਰਮੈਨ ਖੋਸਲਾ ਜੀ, ਉਹਨਾਂ ਦੇ ਨਾਲ ਬੈਠੇ ਸਾਥੀ, ਗੁਸਤਾਖੀ ਮਾਫ, ਮੈਨੂੰ ਨਵਾਂ ਦਾ ਘੱਟ ਹੀ ਪਤਾ ਹੈ ਕਿਉਂਕਿ ਮੈਂ ਨਵਾਂ ਨਵਾਂ ਇੱਥੇ ਸ਼੍ਰੀ ਹਰਗੋਬਿੰਦਪੁਰ ਚ ਸ਼ਿਫਟ ਹੋਇਆ ਵਾਂ। ਮੈਂ ਆਪਣੇ ਵੱਲੋਂ ਦੱਸਦਾ ਵਾਂ ਕਿ ਮੈਂ ਜਤਿੰਦਰ ਕਲਿਆਣ ਲਗਾਤਾਰ ਚੌਥੀ ਵਾਰ ਬੀਜੇਪੀ ਦਾ ਕੌਂਸਲਰ ਬਣ ਕੇ ਸਾਬਕਾ ਮੇਅਰ ਵੀ ਹਾਂ ਮੈਂ, ਔਰ ਪਾਰਟੀ ਨੇ ਇਸ ਟਾਈਮ ਤੁਹਾਡੇ ਸ਼ਹਿਰ ਦੀ ਜ਼ਿੰਮੇਵਾਰੀ ਲਾਈ ਆ। ਸੇਵਾ ਨਿਭਾਉਣ ਲਈ ਮੈਂ ਆਇਆ ਵਾਂ, ਦਾਸ ਆ ਤੁਹਾਡਾ। ਜਿਹੜੀ ਇਹ ਯਾਤਰਾ ਭਲਾਈ ਕਰ ਰਹੇ ਨੇ ਕਮਲ ਜੀ, ਪੁਰੀ ਸਾਹਿਬ, ਵਿੱਕੀ ਭਾਜੀ, ਉਹਨਾਂ ਦੇ ਸਾਰੇ ਸਾਥੀ, ਮੈਂ ਕਹਿੰਦਾ ਆ ਕਿ ਇਹੋ ਜਿਹਾ ਜਨੂਨ ਸਾਡੇ ਇਸ ਹਲਕੇ ਦੇ ਵਿੱਚ ਹਰ ਸਾਥੀ ਦੇ ਵਿੱਚ ਹੋਣਾ ਚਾਹੀਦਾ ਹੈ। ਇਹ ਕਲੱਬ ਦੇ ਜਿਹੜੇ ਸਾਥੀ ਆ, ਜੋ ਵੀ ਇਹਨਾਂ ਨੇ ਕਲੱਬ ਦਾ ਨਾਮ ਰੱਖਿਆ ਆ, ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਆ ਔਰ ਮਹਾਮਾਈ ਦੇ ਅੱਗੇ ਅਰਦਾਸ ਕਰਦਾ ਆ, ਮਾਂ ਚਿੰਤਪੁਰਨੀ ਦੇ ਅੱਗੇ, ਕਿ ਇਹਨਾਂ ਨੂੰ ਬਲ ਬਖਸ਼ਿਓ ਤਾਂ ਕਿ ਇਹ ਵੱਧ ਚੜ ਕੇ ਅੱਗੇ ਤੋਂ ਵੀ। ਅੱਜ ਤਿੰਨ ਬੱਸਾਂ ਜਾ ਰਹੀਆਂ ਆ, ਪਲੱਸ ਨਾਲ ਕਾਰਾਂ ਜਾ ਰਹੀਆਂ ਆ, ਕਮ ਸੇ ਕਮ ਦੋ ਢਾਈ ਤਿੰਨ ਸੌ ਸੰਗਤ ਜਾ ਰਹੀ ਆ। ਮੈਂ ਚਾਹੁੰਦਾ ਆ ਕਿ ਵੀ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ ਤਾਗੇ ਦੇ ਹਰ ਨਿਵਾਸੀ ਜਿਹੜੇ ਆ, ਉਹ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਲੈਣ ਲਈ ਇਸ ਕਲੱਬ ਦੇ ਨਾਲ ਸਹਿਯੋਗ ਕਰਕੇ ਯਾਤਰਾ ਦੇ ਵਿੱਚ ਸ਼ਾਮਲ ਜ਼ਰੂਰ ਹੋਣ।
ਸਮਾਂ ਨਹੀਂ ਲੈਣਾ ਕਿਉਂਕਿ ਕਾਫੀ ਸਾਥੀਆਂ ਨੇ ਬੋਲਣਾ ਹੈ, ਮੇਰੇ ਸੀਨੀਅਰ ਵੀ ਹੈਗੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਅਸੀਂ ਉਸ ਮਹਾਮਾਈ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਚੱਲੇ ਆ, ਸੁੱਖ ਸ਼ਾਂਤੀ ਬਖਸ਼ੇ, ਇਹੋ ਜਿਹੀ ਅਰਦਾਸ ਕਰਕੇ ਆਈਏ ਕਿ ਹਰ ਘਰ ਦੇ ਵਿੱਚ, ਹਰ ਰਿਸ਼ਤੇਦਾਰ ਭੈਣ ਭਰਾ ਦੇ ਵਿੱਚ ਖੁਸ਼ੀਆਂ ਖੁਸ਼ੀਆਂ ਹੋਣ, ਗਮੀਆਂ ਸਾਡੇ ਤੋਂ ਦੂਰ ਰਹਿਣ। ਬਸ ਇਹੋ ਜਿਹੀ ਅਰਦਾਸ ਕਰਕੇ ਆਈਏ ਚੜ੍ਹਦੀ ਕਲਾ ਦੀ। ਧੰਨਵਾਦ ਜੀ।